ਔਰ ਤੀਆਂ ਦਾ ਤਿਉਹਾਰ ਇੱਕ ਸਾਨੂੰ ਬਹੁਤ ਹੀ ਅੱਛਾ ਇੱਕ ਲੈਸਨ ਵੀ ਦੇ ਰਿਹਾ ਹੈ, ਕਿਉਂਕਿ ਪਹਿਲੇ ਹੀ ਸਮੇਂ ਵਿੱਚ ਇਹ ਤੀਆਂ ਦਾ ਤਿਉਹਾਰ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਸੀ। ਧੀਰੇ ਧੀਰੇ ਕਰਦੇ ਆ ਸਾਡੀ ਵਸੀਅਤ ਖੋਈ ਜਾ ਰਹੀ ਸੀ ਔਰ ਫਿਰ ਅਸੀਂ ਇਹ ਸਾਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਆਪਾਂ ਸਾਰੇ ਮਿਲ ਕੇ ਮਨਾਵਾਂਗੇ। ਪਹਿਲਾਂ ਟਾਈਮ 'ਚ ਪੇਕੇ ਜਾਂਦੀਆਂ ਸੀ ਲੜਕੀਆਂ, ਇਕੱਠੀਆਂ ਹੁੰਦੀਆਂ ਸੀ, ਆਪਣੇ ਦੁੱਖ ਸੁੱਖ ਫੋਲਦੀਆਂ ਸੀ, ਉਹ ਤੀਆਂ ਦਾ ਤਿਉਹਾਰ ਮਨਾਉਂਦੀਆਂ ਸੀ। ਉਹ ਖਤਮ ਹੋਇਆ ਜਾ ਰਿਹਾ ਸੀ, ਪਰ ਫਿਰ ਅੱਜ ਦੇਖਣ 'ਚ ਆ ਰਿਹਾ ਕਿ ਜਗ੍ਹਾ ਜਗ੍ਹਾ 'ਚ, ਇਹ ਰਘੁਨਾਥ ਮੰਦਿਰ ਨਹੀਂ, ਹੌਲੀ ਹੌਲੀ ਸਾਰੇ ਹੀ ਮਨਾ ਰਹੇ ਨੇ ਔਰ ਸਾਰਾ ਬੜਾ ਅੱਛਾ ਫੀਲ ਕਰ ਰਹੇ ਨੇ ਕਿ ਆਪਾਂ ਇਹ ਸਾਰਾ ਮਨਾਈਏ ਔਰ ਸਾਰੇ ਇਹਨਾਂ ਭੈਣ ਭਰਾ ਖੁਸ਼ ਰਹੀਏ।
ਤੇ ਤੀਆਂ ਤਿਉਹਾਰ ਜਿਹੜਾ ਸਾਉਣ ਦੇ ਮਹੀਨੇ ਹੀ ਆਉਂਦਾ ਹੈ, ਤੇ ਇਸ ਤਰ੍ਹਾਂ ਸ਼ਿਵ ਜੀ ਦੀ ਵੀ ਬੜੀ ਉਪਾਸਨਾ ਕਰਦੇ ਆ ਔਰ ਇੰਦਰ ਲੋਕ ਵਰਸ਼ਾ ਬਹੁਤ ਬਰਸਾਉਂਦੇ ਨੇ ਔਰ ਗਰਮੀ ਦੇ ਵਿੱਚ ਵੀ ਸਾਨੂੰ ਮਤਲਬ ਸ਼ੀਤਲਤਾ ਪ੍ਰਦਾਨ ਕਰਦੇ ਨੇ। ਤੇ ਅੱਜ ਬਹੁਤ ਗਰਮੀ। ਤੇ ਇਹ ਅੱਜ ਅਸੀਂ ਤੀਆਂ ਦਾ ਤਿਉਹਾਰ ਸਾਰੇ ਰਲ ਮਿਲ ਕੇ, ਮੇਰੇ ਸਾਥ ਜੋ ਯੋਗਾ ਵਾਲੀਆਂ ਔਰ ਆਸ ਪੜੋਸ ਜਿੰਨੇ ਵੀ ਸਾਰੇ ਹੈ, ਰਲ ਮਿਲ ਕੇ ਯੋਗਾ ਮਨਾ ਰਹੇ ਨੇ। ਤੇ ਇਸ ਵਿੱਚ ਵੀ ਬੜੀਆਂ ਸਾਡੀਆਂ ਸਾਰੇ ਭੈਣਾਂ ਬੜੀਆਂ ਨੱਚ ਟੱਪ ਕੇ ਗਿੱਧਾ ਮਨਾ ਰਹੀਆਂ ਔਰ ਗਿੱਧਾ ਕਰ ਰਹੀਆਂ। ਮੈਂ ਸਭ ਭੈਣਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਜਿਹੜੀਆਂ ਇੱਥੇ ਆਈਆਂ।
ਜੀ, ਮੇਰਾ ਨਾਮ ਰਜਨੀ ਸ਼ਰਮਾ, ਨਿਵਾਸੀ ਆਪਾਂ ਧਾਰੀਵਾਲ ਦੇ। ਅਸੀਂ ਰਘੁਨਾਥ ਮੰਦਿਰ ਵਿੱਚ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਜੋ ਕਿ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਉਹਾਰ ਮਨਾਇਆ ਤੇ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਭੈਣ ਭਰਾਵਾਂ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ। ਬਾਕੀ ਰਘੁਨਾਥ ਮੰਦਿਰ ਦਾ ਆਪਾਂ ਤਹਿ ਦਿਲ ਤੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਯੋਗ ਵਾਸਤੇ ਜਗ੍ਹਾ ਦਿੱਤੀ ਔਰ ਕਿਰਨ ਮਹਾਜਨ ਜੀ ਔਰ ਮੈਂ ਮਿਲ ਕੇ ਆਪਾਂ ਯੋਗ ਕਰਵਾਉਂਦੇ ਹਾਂ ਔਰ ਯੋਗਾ ਨਾਲ ਹੀ ਸਾਡੇ ਸਾਰੇ ਭੈਣਾਂ ਜੁੜੀਆਂ ਹੋਈਆਂ ਨੇ ਔਰ ਕਹਿ ਰਹੀਆਂ ਸੀ ਆਪਾਂ ਤੀਆਂ ਦਾ ਤਿਉਹਾਰ ਮਨਾਉਣਾ ਹੈ।
ਜੀ, ਮੈਂ ਕਿਰਨ ਮਹਾਜਨ, ਅਹ ਸਨਾਤਨ ਧਰਮ ਨਾਲ ਵੀ ਜੁੜੇ ਹੋਏ ਹਾਂ ਅਸੀਂ, ਉਹਦੇ ਵੀ ਮੈਂ ਜ਼ਿਲ੍ਹਾ ਪ੍ਰਭਾਰੀ ਹਾਂ ਔਰ ਪਤੰਜਲੀ ਵੱਲੋਂ ਅਸੀਂ ਜੁੜੇ ਹੋਏ ਹਾਂ, ਉਹਨਾਂ ਦਾ ਵੀ ਸਾਨੂੰ ਜ਼ਿਲ੍ਹਾ ਇੰਚਾਰਜ ਹਾਂ। ਔਰ ਹੋਰ ਵੀ ਉਹਨਾਂ ਨੇ ਬਹੁਤ ਸਾਰੇ ਸੱਭਿਆਚਾਰ ਦਾ ਪ੍ਰੋਗਰਾਮ ਅਸੀਂ ਕਰਵਾਉਂਦੇ ਹਾਂ। ਅੱਜ ਦੀ ਔਰਤ ਸਿਰਫ ਇੱਕ ਯੋਗਾ ਨਾਲ ਹੀ ਨਹੀਂ ਜੁੜੀ, ਹੋਰ ਵੀ ਬਹੁਤ ਜ਼ਿਆਦਾ ਉੱਚੇ ਉੱਚੇ ਪਦਾਂ ਤੇ ਗਈ ਹੋਈ ਹੈ, ਜਿੰਨਾ ਕਿ ਪਾਇਲਟ ਹੈ, ਕੋਈ ਜਹਾਜ਼ਾਂ ਤੱਕ, ਹਵਾਈ ਜਹਾਜ਼ ਤੱਕ ਪਹੁੰਚੀ ਹੋਈ ਹੈ, ਕੋਈ ਕੋਈ ਚੰਦਰਮਾ ਤੱਕ ਪਹੁੰਚੀ ਹੋਈ ਹੈ। ਅੱਜ ਦੀ ਔਰਤ ਇੱਕ ਨਿਰੀ ਘਰ ਜੋਗੀ ਨਹੀਂ ਰਹਿ ਗਈ, ਬਹੁਤ ਸਮਾਜ ਵਾਸਤੇ ਅੱਗੇ ਵੱਧ ਚੜ੍ਹ ਕੇ ਕੰਮ ਕਰ ਰਹੀ ਹੈ। ਔਰ ਅਸੀਂ ਰਘੁਨਾਥ ਮੰਦਿਰ ਵਾਲਿਆਂ ਦਾ ਵੀ ਬਹੁਤ ਧੰਨਵਾਦ ਅਦਾ ਕਰਨੇ ਆ, ਜਿਨ੍ਹਾਂ ਨੇ ਸਾਨੂੰ ਇੱਥੇ ਮਤਲਬ ਯੋਗਾ ਕਰਨ ਵਾਸਤੇ ਔਰ ਨੱਚਣ ਟੱਪਣ ਵਾਸਤੇ ਅ, ਅਨੁਮਤੀ ਦਿੱਤੀ ਹੈ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। Thank you.